ਸਵਾਗਤ ਹੈ ਜੀ ਤੁਹਾਡਾ ਸਾਡੇ Brave Punjab ਚੈਨਲ ਉੱਪਰ। ਸੋ ਆਹ ਦੇਖੋ, ਆਪਣੇ ਪੰਜਾਬ ਦੇ ਵਿੱਚ ਆਹ ਤੁਹਾਨੂੰ ਜਿਹੜੇ ਨਲਕੇ ਨੇ ਕਿਤੇ ਕਿਤੇ ਵੇਖਣ ਨੂੰ ਮਿਲਣਗੇ। ਪਹਿਲਾਂ ਖੂਹ ਹੁੰਦੇ ਸੀ, ਖੂਹ ਬੰਦ ਹੋ ਗਏ, ਫਿਰ ਆਹ ਨਲਕੇ ਲੱਗ ਗਏ। ਅੱਜ ਸਮਰਸੀਬਲ ਨੇ, ਸਮਰਸੀਬਲ ਵੀ ਫੇਲ ਹੋ ਗਏ। ਆਹ ਨਲਕਾ ਦੇਖੋ, ਇਹ ਆਪਣੀ ਮਲੇਰਕੋਟਲੇ ਤੋਂ ਹਥੋਈ ਨੂੰ ਸੜਕ ਜਾਂਦੀ ਆ, ਉੱਥੇ ਲੱਗਿਆ ਹੋਇਆ। ਸਰ ਗੇੜਿਓ। ਤੇ ਇਹਦਾ ਜਿਹੜਾ ਪਾਣੀ ਆ, ਪਾਣੀ ਵੀ ਵਧੀਆ ਆ ਰਿਹਾ ਹੈਗਾ। ਬਸ ਬਸ ਸਰ ਬਸ। ਤੇ ਇਹ ਦੇਖੋ ਤੁਸੀਂ, ਇਹ ਉਹ ਪੁਰਾਣੀਆਂ ਜਾਣੀ ਕਿ ਸਾਡੀਆਂ ਜਿਹੜੀਆਂ ਛੋਟੇ ਹੁੰਦੇ ਦੀਆਂ ਯਾਦਾਂ ਸੀ, ਉਹ ਤਾਜ਼ਾ ਹੋ ਗਈਆਂ, ਕਿਉਂਕਿ ਪਹਿਲਾਂ ਇਹਨੂੰ ਗੇੜਨਾ, ਪਾਣੀ ਕੱਢਣਾ, ਤੇ ਹੁਣ ਅੱਜ ਇਹ ਦੇਖਿਆ ਨਲਕਾ ਵਧੀਆ ਵਧੀਆ ਲੱਗਿਆ। ਤੇ ਇਹ ਆਪਣਾ ਪੁਰਾਣਾ ਸੱਭਿਆਚਾਰ ਕਹਿ ਸਕਦੇ ਹਾਂ ਆਪਾਂ, ਇਹਨਾਂ ਚੀਜ਼ਾਂ ਨੂੰ ਸੰਭਾਲਣਾ ਚਾਹੀਦਾ ਗਾ। ਸੋ ਧੰਨਵਾਦ ਜੀ।